ਹਾਂਜੀ ਸੰਗਤ ਜੀ, ਆਹ ਵੇਖੋ ਜੀ ਲੋਕਾਂ ਦੇ ਹਾਲ। ਦਰਬਾਰ ਸਾਹਿਬ ਜਾਂਦੇ ਹਾਂ ਆਪਾਂ ਸੁੱਖਾਂ ਮੰਗਣ ਵਾਸਤੇ, ਸ਼ਾਂਤੀ ਮੰਗਣ ਵਾਸਤੇ, ਅਤੇ ਉੱਥੇ ਜਾ ਕੇ ਵੀ ਸਾਨੂੰ ਟੇਕ ਨਹੀਂ ਆਉਂਦੀ, ਸਾਨੂੰ ਸਬਰ ਨਹੀਂ ਆਉਂਦਾ। ਸਾਨੂੰ ਲੱਗਦਾ ਵੀ ਅਸੀਂ ਛੇਤੀ ਛੇਤੀ ਅੱਗੇ ਚੱਲ ਜਾਈਏ ਅਤੇ ਜਲਦੀ ਮੱਥਾ ਟੇਕ ਲਈਏ। ਪਰ ਅਸੀਂ ਇਹ ਗਲਤੀ ਕਰ ਰਹੇ ਹਾਂ ਵੀ ਜਦੋਂ ਅਸੀਂ ਟੱਪਦੇ ਹਾਂ, ਜਿਹੜੀ ਮੂਹਰੇ ਸੰਗਤ ਬੈਠੀ ਹੈ ਨਾ, ਉਹ ਬਾਣੀ ਪੜ੍ਹ ਰਹੀ ਹੈ, ਨਾਮ ਜਪ ਰਹੇ ਨੇ। ਸਾਡੇ ਇੱਦਾਂ ਦੇ ਕੰਮ ਕਰਨ ਦੇ ਨਾਲ ਉਹਨਾਂ ਦਾ ਧਿਆਨ ਭਟਕ ਜਾਂਦਾ ਹੈ, ਧਿਆਨ ਟੁੱਟ ਜਾਂਦਾ ਵੀ ਪਿੱਛੇ ਕੀ ਹੋ ਗਿਆ, ਵੇਖਣ ਲੱਗ ਜਾਂਦੇ ਆ। ਆਹ ਵੇਖੋ ਬੀਬੀ, ਇਹਨੇ ਤਾਂ ਜਮਾਂ ਹੀ ਸਿਰਾ ਕਰ ਦਿੱਤਾ। ਇਹ ਸਰੀਰ ਦੀ ਮੋਟੀ ਸੀ, ਭਾਰੀ ਸੀ, ਇਹ ਤੋਂ ਚੜ੍ਹਿਆ ਤਾਂ ਗਿਆ ਨਹੀਂ ਆ। ਥੱਲੇ ਥੋੜ੍ਹੀ ਜਗ੍ਹਾ ਹੁੰਦੀ ਹੈ ਜੰਗਲੇ ਦੀ, ਇਹਨੇ ਉੱਥੋਂ ਦੀ ਲੰਘਣਾ ਸ਼ੁਰੂ ਕਰ ਦਿੱਤਾ ਫਸ ਫਸ ਕੇ ਵੀ ਮੈਂ ਇੱਥੋਂ ਦੀ ਲੰਘ ਜੂੰਗੀ। ਦੇਖੋ ਕਿਵੇਂ ਫਸ ਰਹੀ ਹੈ, ਕਿਵੇਂ ਲੰਘ ਰਹੀ ਹੈ। ਰੱਬ ਨਾ ਕਰੇ ਉੱਥੇ ਕੋਈ ਇੱਦਾਂ ਦੀ ਗੱਲਬਾਤ ਹੋ ਜਾਂਦੀ ਹੈ ਤਾਂ ਸਾਹ ਘੁੱਟਿਆ ਜਾਂਦਾ, ਸਾਹ ਨਾ ਆਉਂਦਾ ਅਤੇ ਲੋਕਾਂ ਨੇ ਫਿਰ ਦਰਬਾਰ ਸਾਹਿਬ ਦੇ ਪ੍ਰਬੰਧ ਨੂੰ ਬਦਨਾਮ ਕਰਨਾ ਸ਼ੁਰੂ ਕਰ ਦੇਣਾ ਸੀ ਵੀ ਉੱਥੋਂ ਦੇ ਸੇਵਾਦਾਰ ਕਿੱਥੇ ਸੀ, ਉਹਨਾਂ ਨੇ ਵੇਖਿਆ ਕਿਉਂ ਨਹੀਂ ਆ, ਰੋਕਿਆ ਕਿਉਂ ਨਹੀਂ ਆ, ਉਹ ਦੂਜੀ ਸਾਈਡ ਸੰਗਤ ਨੂੰ ਵੇਖਣ ਵਾਸਤੇ ਚਲੇ ਗਏ ਅਤੇ ਇੱਧਰੋਂ ਬੀਬੀਆਂ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਦੇਖੋ ਕਿੱਦਾਂ ਉੱਥੇ ਮਖੌਲ ਉਡਾਇਆ ਜਾ ਰਿਹਾ ਹੈ, ਤਮਾਸ਼ਾ ਲੋਕ ਵੇਖ ਰਹੇ ਹੈ। ਕਰਨਾ ਆਪਾਂ ਕੀ ਚਾਹੁੰਦੇ ਹਾਂ ਅਤੇ ਕੰਮ ਅਸੀਂ ਕਿੱਦਾਂ ਦੇ ਕਰ ਰਹੇ ਹਾਂ, ਸੰਗਤਾਂ ਨੂੰ ਡਿਸਟਰਬ ਕਰ ਰਹੇ ਹਾਂ। ਸੋ ਗੁਰੂ ਰਾਮਦਾਸ ਮਹਾਰਾਜ ਇਹਨਾਂ ਨੂੰ ਸੁਮੱਤ ਬਖਸ਼ੇ, ਇੱਦਾਂ ਦੇ ਕੰਮ ਨਾ ਕਰਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਤਾਂ ਕਿ ਇਹ ਲੋਕ ਵੇਖਣ ਅਤੇ ਅੱਗੇ ਤੋਂ ਇੱਦਾਂ ਦਾ ਕੰਮ ਕਰਨ ਤੋਂ ਗੁਰੇਜ਼ ਕਰਨ। ਧੰਨਵਾਦ ਜੀ।